ਜਸਵਿੰਦਰ ਭੱਲਾ ਜੀ ਦੇ ਘਰ ਪਹੁੰਚ ਚੁੱਕੇ ਨੇ ਕੁਕੀ ਜੀ ਬਹੁਤ ਮੰਦ ਭਾਗੀ ਘਟਨਾ ਹੋਈ ਹੈ ਠੀਕ ਹੈ ਜੀ ਬਾਜੀ ਬਹੁਤ ਵੱਡਾ ਘਾਟ ਪੰਜਾਬੀ ਇੰਡਸਟਰੀ ਨੂੰ ਔਰ ਇੰਡੀ ਵੱਡੀ ਸਾਂਝ ਤੁਹਾਡੇ ਨਾਲ ਸੀਗੀ ਅੱਜ ਉਹ ਹੱਸਦਾ ਚਿਹਰਾ ਇਹ ਮਤਲਬ ਇਹਦੇ ਜਿੱਦਾਂ ਕੋਈ ਨਾਲੋਂ ਕੋਈ ਅੰਗ ਲਾ ਕੇ ਲੈ ਜਾਂਦਾ ਤੁਹਾਡਾ ਉਸ ਤਰ੍ਹਾਂ ਦੀ ਘਟਨਾ ਸਾਡੇ ਨਾਲ ਹੋਈ ਹੈ ਪੰਜਾਬੀ ਇੰਡਸਟਰੀ ਦਾ ਲਾਸ ਤੇ ਇੱਕ ਪਾਸੇ ਪੰਜਾਬੀ ਮਾਂ ਬੋਲੀ ਦਾ ਵੀ ਬੜਾ ਵੱਡਾ ਲਾਸ ਹੈ ਇਹੋ ਜਿਹੇ ਕਲਾਕਾਰ ਸਾਲਾਂ ਦੇ ਸਾਲ ਲੱਗਦੇ ਨੇ ਫਿਰ ਤਿਆਰ ਹੁੰਦਾ ਔਰ ਪੰਜਾਬੀ ਮਾਂ ਬੋਲੀ ਨੂੰ ਪਰਨਾਇਆ ਹੋਇਆ ਪੰਜਾਬੀਅਤ ਨੂੰ ਪੰਜਾਬ ਦੇ ਰਸਟਿਕ ਹਿਊਮਰ ਨੂੰ ਵੱਡੇ ਪਰਦੇ ਤੇ ਲੈ ਕੇ ਆਉਣ ਵਾਲਾ ਉਹ ਫਨਕਾਰ ਜਿਨੇ ਆਪਣਾ ਵਜੂਦ ਮਾਰ ਕੇ ਕਿਉਂਕਿ ਕਲਾਕਾਰ ਦੀ ਸਭ ਤੋਂ ਵੱਡੀ ਟਰੈਜੇਡੀ ਇਹ ਹੁੰਦੀ ਹੈ ਕਿ ਹੋਰ ਖੇਤਰਾਂ 'ਚ ਛੋਟਾ ਬੰਦਾ ਵੀ ਆਪਣੇ ਉੱਪਰ ਵੱਡਾ ਦੱਸਦਾ ਹੈ ਕਮੀਡੀਅਨ ਹੀ ਹੁੰਦਾ ਜਿਹੜਾ ਬਹੁਤ ਵੱਡਾ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਨਲਾਇਕ ਦੱਸ ਕੇ ਵੀ ਲੋਕਾਂ ਨੂੰ ਹਸਾ ਲੈਂਦਾ ਡਾਕਟਰ ਜਸਵਿੰਦਰ ਪੱਲਾ ਦੀ ਗੱਲ ਕਰ ਰਹੇ ਆਪਾਂ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਐਜ਼ ਡਾਕਟਰ ਐਜ਼ ਪ੍ਰੋਫੈਸਰ ਨੌਕਰੀ ਕਰਨ ਵਾਲੇ ساری ਜ਼ਿੰਦਗੀ ਉੱਥੇ ਵੀ ਸ਼ਾਨੋ ਸ਼ੌਕਤ ਦੇ ਨਾਲ ਨੌਕਰੀ ਕੀਤੀ ਪਰ ਆਪਣੇ ਆਪ ਨੂੰ ਸਧਾਰਨ ਕਿਰਦਾਰ ਦੇ ਵਿੱਚ ਫਿਲਮਾਂ 'ਚ ਦਿਖਾਉਣਾ ਤੇ ਲੋਕਾਂ ਨੂੰ ਹਸਾਉਣਾ ਸਾਡਾ ਸਾਰਿਆਂ ਦਾ ਆਈਡਲ ਫਨਕਾਰ ਸੀ ਔਰ ਮੇਰੇ ਨਾਲ ਸਭ ਤੋਂ ਜਿਹੜੀ ਖੂਬਸੂਰਤ ਯਾਦ ਜੁੜੀ ਸੀ ਉਹਨਾਂ ਨਾਲ ਕਿ ਮੈਂ ਉਹਨਾਂ ਦਾ ਜਦੋਂ ਮੈਂ ਸਟੂਡੈਂਟ ਸੀ ਮੈਂ ਮੁਰੀਦ ਤਾਂ ਸੀਗਾ ਹੀ ਉਹਨਾਂ ਦਾ ਟੀਵੀ ਤੇ ਦੇਖ-ਦੇਖ ਕੇ ਉਹਨਾਂ ਨੂੰ ਮੈਂ ਕਦੇ ਇੱਕ ਵਾਰੀ ਦੇਖਣਾ ਇੱਕ ਵਾਰੀ ਮਿਲਣਾ ਚਾਹੁੰਦਾ ਸੀ ਉਹਨਾਂ ਨੂੰ ਤੇ ਮੈਂ ਜ਼ਿੰਦਗੀ ਦਾ ਪਹਿਲਾ ਜਦੋਂ ਮੋਨ ਐਕਟਿੰਗ ਕੰਪੀਟੀਸ਼ਨ ਲੜਿਆ ਸੀ ਅ ਸੰਨ ਬਹੁਤ 89 ਦੀ ਗੱਲ ਹੋ ਸਕਦੀ ਹੈ ਉਦੋਂ ਲੁਧਿਆਣੇ ਇੱਕ ਕੰਪੀਟੀਸ਼ਨ 'ਚ ਮੈਂ ਪਹਿਲੀ ਵਾਰ ਹੀ ਗਿਆ ਸੀ ਤੇ ਉਦੋਂ ਜੱਜ ਬੈਠੇ ਸੀ ਸਾਹਮਣੇ ਭੱਲਾ ਸਾਹਿਬ ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਸੀ ਕਿ ਭਾਵੇਂ ਮੈਂ ਹਾਰ ਜਾਵਾਂ ਪਰ ਆਹ ਜਿਹੜੇ 7 ਮਿੰਟ ਅਗਲੇ ਨੇ ਮੈਂ ਪਰਫਾਰਮ ਕਰਨਾ ਔਰ ਮੈਨੂੰ ਭੱਲਾ ਸਾਹਿਬ ਨੇ ਸਾਹਮਣੇ ਬੈ ਕੇ ਦੇਖਣਾ ਮੇਰੇ ਵਾਸਤੇ ਬਹੁਤ ਮਾਣ ਵਾਲੀ ਗੱਲ ਸੀ ਸੋ ਉੱਥੋਂ ਸਾਡਾ ਇਹ ਸਾਥ ਦਾ ਸਫ਼ਰ ਸ਼ੁਰੂ ਹੁੰਦਾ ਹੈ ਬੇਸ਼ੁਮਾਰ ਫਿਲਮਾਂ ਸੀ ਕੀਤੀਆਂ ਨੇ ਤੇ ਅੱਜ ਵੀ ਲੱਗਦਾ ਨਹੀਂ ਕਿ ਭੱਲਾ ਸਾਹਿਬ ਨਹੀਂ ਜਾਂ ਦੁਬਾਰਾ ਕਦੇ ਮਿਲਣਾ ਨਹੀਂ ਮਨ 'ਚ ਇੰਨਾ ਰੋਸ ਹੈ ਉਹਨਾਂ ਦੇ ਨਾਲ ਅਸੀਂ ਸ਼ੂਟਿੰਗ ਤੇ ਵੀ ਬਹੁਤ ਖਿਆਲ ਰੱਖਦੇ ਸੀ ਉਹਨਾਂ ਦਾ ਕਿਉਂਕਿ ਡਾਇਬੀਟਿਕ ਸੀਗੇ ਉਹਨਾਂ ਨੂੰ ਸ਼ਿਕਾਇਤ ਹੀ ਸਾਡੇ ਨਾਲ ਹੀ ਹੁੰਦੀ ਸੀ ਵੀ ਕੋਗੀ ਗਿੱਪੀ ਆਪਣਾ ਬੀਨੂ ਜਾਂ ਕਰਮਜੀਤ ਜਾਂ ਹੋਰ ਸਾਡੇ ਮੇਰੇ ਹੱਥੋਂ ਬਰਫੀ ਖੋਲ ਲੈਂਦੇ ਨੇ ਮੇਰੇ ਹੱਥੋਂ ਮਿੱਠਾ ਖਾ ਕੇ ਛੁੱਟ ਦਿੰਦੇ ਨੇ ਨਾਲੇ ਮਾਨਵੀ ਕਰਦੇ ਸੀ ਵੀ ਇੰਨਾ ਫਿਕਰ ਕਰਦੇ ਮੇਰੇ ਤੇ ਤੇ ਉਹ ਇੱਕ ਸਾਥ ਉਮਰ ਭਰ ਲਈ ਛੁੱਟ ਗਿਆ ਹੁਣ ਕਦੇ ਸਾਨੂੰ ਅਹਿਸਾਸ ਨਹੀਂ ਹੋ ਸਕਦਾ ਕਿ ਭੱਲਾ ਸਾਨੂੰ ਅਸੀਂ ਕਰੇ ਦੁਬਾਰਾ ਦੇਖਣਾ ਜਾਂ ਮਿਲਣਾ ਨਹੀਂ ਅੱਜ ਵੀ ਲੱਗਦਾ ਕਿਤੇ ਨਾ ਕਿਤੇ ਮਿਲਣਗੇ ਤੇ ਅਸੀਂ ਉਹਨਾਂ ਨਾਲ ਸ਼ਿਕਾਇਤ ਕਰਾਂਗੇ ਕਿ ਤੁਸੀਂ ਸਾਡੀ ਗੱਲ ਨਹੀਂ ਸੀ ਮੰਨਦੇ ਹੁੰਦੇ ਔਰ ਮੈਂ ਤਾਂ ਅੱਜ ਵੀ ਜਦੋਂ ਲਿਖਿਆ ਵੀ ਉਹਨਾਂ ਬਾਰੇ ਇਹੀ ਕਿਹਾ ਕਿ ਮੇਰੇ ਵੱਡੇ ਵੀਰ ਕਿਸੇ ਹੋਰ ਜਹਾਨ 'ਚ ਜ਼ਰੂਰ ਮਿਲਾਂਗੇ ਔਰ ਪੱਲਾ ਸਾਹਿਬ ਜ਼ਰੂਰ ਸਾਨੂੰ ਕਿਤੇ ਨਾ ਕਿਤੇ ਮੈਨੂੰ ਲੱਗਦਾ ਅੱਗੇ ਮਿਲਣਗੇ ਕਿਉਂਕਿ ਇਹ ਜੜੀਆਂ ਸਾਂਝਾਂ ਨੇ ਸਦੀਵੀ ਹੁੰਦੀਆਂ ਨੇ ਲਾਸਟ ਮੁਲਾਕਾਤ ਤੁਹਾਡੀ ਲਾਸਟ ਇੱਕ ਫਿਲਮ ਦੇ ਪ੍ਰੀਮੀਅਰ ਤੇ ਮਿਲਿਆ ਸੀ ਅਸੀਂ ਕਿਉਂਕਿ ਸਿਹਤ ਨਾਇਆਬ ਸੀ ਉਹਨਾਂ ਦੀ ਤੇ ਮੈਂ ਮਤਲਬ ਸਿਹਤ ਯਾਬ ਨਹੀਂ ਸੀਗੇ ਉਹ ਤੇ ਉਹ ਅਸੀਂ ਇੱਕ ਫਿਲਮ ਦੇ ਪ੍ਰੀਮੀਅਰ ਤੇ ਉਹਨਾਂ ਨੂੰ ਮਿਲੇ ਸੀ ਹਾਲਾਂਕਿ ਕਮਜ਼ੋਰ ਸੀਗੇ ਸਾਨੂੰ ਇੰਨੀ ਬੜੀ ਖੁਸ਼ੀ ਸੀ ਕਿ ਘਰੋਂ ਨਿਕਲ ਰਹੇ ਨੇ ਲੋਕਾਂ 'ਚ ਵਿਚਰ ਰਹੇ ਨੇ ਔਰ ਬੜੀ ਆਸ ਉਮੀਦ ਸੀ ਉਸ ਪ੍ਰਮਾਤਮਾ ਤੇ ਕਿ ਉਹ ਜਲਦੀ ਇਹਨਾਂ ਨੂੰ ਠੀਕ ਕਰਨਗੇ ਅਸੀਂ ਫੇਰ ਦੁਬਾਰਾ ਇਕੱਠੇ ਹੋਵਾਂਗੇ ਔਰ ਅਸਲ ਦੇ ਵਿੱਚ ਗਿੱਪੀ ਹੋਣਾ ਨੇ ਫਿਲਮ ਪਿੱਛੇ ਅਨਾਉਂਸ ਕੀਤੀ ਸੀ ਕੈਰੀ ਆਨ ਜਟਾ 4 ਉਹਦੇ ਚ ਸਾਨੂੰ ਸਾਰਿਆਂ ਨੂੰ ਚਾਹੀ ਹੀ ਇਹੀ ਸੀ ਕਿ ਹੁਣ ਅਸੀਂ ਪੱਲਾ ਸਾਹਿਬ ਨੂੰ ਦੁਆਰਾ ਮੈਂਟਲੀ ਤਗੜੇ ਕਰਕੇ ਔਰ ਉਹਨਾਂ ਦੇ ਹਿਸਾਬ ਨਾਲ ਕੈਰੈਕਟਰ ਤਿਆਰ ਕਰਕੇ ਉਹਨਾਂ ਨੂੰ ਫਿਲਮ ਚ ਲੈ ਕੇ ਆਵਾਂਗੇ ਉਹ ਵੀ ਉਮੀਦ ਸਾਡੀ ਜਿਹੜੀ ਪੱਲਾ ਸਾਹਿਬ ਦੇ ਨਾਲ ਹੀ ਚਲੀ ਗਈ ਹੈ ਜਿਹੜੇ ਕੈਰੀ ਆਨ ਜੱਟਾ ਦੇ ਡਾਇਲੋਗ ਅੱਜ ਵੀ ਲੋਕਾਂ ਦੀ ਜ਼ੁਬਾਨ ਤੇ ਹੈ ਜਿਸ ਤਰੀਕੇ ਨਾਲ ਕਿਸੇ ਕਲਾਕਾਰ ਦੇ ਗੀਤ ਹੁੰਦੇ ਨੇ ਲੋਕ ਡਾਇਲੋਗ ਕਹਿ ਲਈ ਤਾਂ ਵੀ ਬਣ ਜਾਂਦੇ ਪੱਲਾ ਸਾਹਿਬ ਦੇ ਜਿਹੜੇ ਡਾਇਲੋਗ ਨੇ ਜਿਹੜੇ ਉਹਦੇ ਨਾਲੋਂ ਜ਼ਿਆਦਾ ਉਹਨਾਂ ਦੀਆਂ ਆਪਣੀਆਂ ਕ੍ਰੀਏਟ ਕੀਤੀਆਂ ਜਿਹੜੀਆਂ ਸੇਇੰਗਸ ਹੁੰਦੀਆਂ ਸੀ ਉਹ ਲੋਕ ਖਾਣਾ ਵਾਂਗੂ ਪਪੂਲਰ ਨੇ ਜਿੱਦਾਂ ਹੁਣ ਆ ਉਹਨਾਂ ਦਾ ਕੈਰੀ ਆਨ ਜੱਟਾ ਵਾਲਾ ਸਾਰੀ ਗੰਦੀ ਔਲਾਦ ਨਾ ਮਜ਼ਾ ਨਾ ਸਵਾਦ ਯਾਸੀਫullah ਮਸੀਂ ਕਰਦੇ ਸੀ ਚੱਕ ਦੇ ਫੱਟੇ ਕੀਤੀ ਸੀ ਉਹਦੇ 'ਚ ਮੇਰੇ ਨਾਲ ਬਹਿ ਕੇ ਬੜੀ ਦਿਨਾਂ ਨਾਲ ਬ੍ਰੇਨਸਟਾਰਮਿੰਗ ਕੀਤੀ ਵੀ ਮੈਂ ਗੁਰਪ੍ਰੀਤ ਕੀ ਪੰਜ ਲਾਈਨ ਬਣਾਵਾ ਫਿਰ ਉਹਦੇ 'ਚ ਫਾਈਨਲ ਇਹ ਹੋਇਆ ਸੀ ਕਿ ਅਖੀਰ ਤੇ ਇੱਕ ਲਫ਼ਜ਼ ਆਏਗਾ ਲੋਟ ਹੈ ਨਾ ਚੋਟ ਬੋਟ ਤੇ ਅਖੀਰ ਤੇ ਮੈਂ ਕਹਿੰਦਾ ਮੈਂ ਤਾਂ ਤੁਹਾਨੂੰ ਬੁੱਲਾ ਨਾ ਖਰੋਟ ਇਹ ਉਹਨਾਂ ਦੀ ਆਈਡੈਂਟੀਟੀ ਸੀ ਹੋਰ ਕਈਆਂ ਨੇ ਕਾਪੀ ਕਰਨ ਦੀ ਕੋਸ਼ਿਸ਼ ਵੀ ਕੀਤੀ ਕੋ ਇਦਾਂ ਦਾ ਤਕੀਆ ਕਲਮ ਬਣਾ ਲੀਏ ਜਿਹੜਾ ਬਾਅਦ ਚ ਹਿੱਟ ਹੋ ਜੇ ਪਰ ਨਹੀਂ ਉਹ ਗੱਲ ਬਣੀ ਨਹੀਂ ਉਹ ਪੱਪਲਾ ਸਾਹਿਬ ਦੀ ਨੋਵਲਟੀ ਸੀ ਉਹਨਾਂ ਦੀ ਖਾਸੀਅਤ ਸੀ ਸਾਕੀ ਕਹਿ ਰਹੇ ਹੁਣ ਬਟਾ ਫੋਰਡ ਮਿਸ ਕਰੋਗੇ ਸਾਹਿਬ ਜੀ ਇਹ ਤਾਂ ਗੱਲਾਂ ਹੀ ਬਾਤ ਦੀਆਂ ਹੁਣ ਤੇ ਜਿੱਥੇ ਆਏ ਆ ਪਹਿਲੋ ਉਹ ਬੰਦੇ ਨੂੰ ਤਾਂ ਆਪਾਂ ਆਪਣਾ ਸਨਮਾਨ ਆਪਣੀ ਸ਼ਰਧਾਂਜਲੀ ਦੇ ਲਈ ਹੈ ਜੀ ਸ਼ੁਕਰੀਆ ਜੀ